ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਸਿਟੀ ਟ੍ਰੈਫਿਕ ਹੁਸ਼ਿਆਰਪੁਰ। ਆਪ ਸਭ ਪੰਜਾਬ ਵਾਸੀਆਂ ਨੂੰ ਤੇ ਹੁਸ਼ਿਆਰਪੁਰ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਸਭ ਨੂੰ ਪਤਾ ਕਿ ਪੱਚੀ ਤਰੀਕ ਤੋਂ ਮਾਤਾ ਜੀ ਦੇ ਜਿਹੜੇ ਨਵਰਾਤੇ ਆ, ਇਹ ਸ਼ੁਰੂ ਹੋ ਰਹੇ ਆ, ਜਿਸ ਦੇ ਵਿੱਚ ਵਿਦੇਸ਼ਾਂ ਤੋਂ, ਪੰਜਾਬ ਦੇ ਵਿੱਚੋਂ ਤੇ ਹੁਸ਼ਿਆਰਪੁਰ ਦੇ ਵਿੱਚੋਂ ਜਿਹੜੀ ਸਾਰੀ ਸੰਗਤ ਜਿਹੜੀ ਹੈ, ਉਹ ਆ ਕੇ ਮਾਤਾ ਜੀ ਦੇ ਜਾ ਕੇ ਨਤਮਸਤਕ ਹੁੰਦੀ ਹੈ ਤੇ ਆਪਣੀ ਜਿਹੜੀ ਮਾਤਾ ਜੀ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰਦੇ ਆ। ਉਹਦੇ ਵਾਸਤੇ ਸਭ ਨੂੰ ਬੇਨਤੀ ਹੈ ਕਿ ਤੁਹਾਡੇ ਆਉਣ ਤੇ ਜਾਣ ਤੇ ਰਹਿਣ ਵਾਸਤੇ ਜਿਹੜੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ ਵੱਲੋਂ ਬਹੁਤ ਜਿਹੜੇ ਪੁਖਤਾ ਪ੍ਰਬੰਧ ਆ, ਉਹ ਕੀਤੇ ਗਏ ਆ। ਇਹਦੇ ਨਾਲ ਨਾਲ ਆਪ ਸਭ ਨੂੰ ਪ੍ਰਸ਼ਾਸਨ ਵੱਲੋਂ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਤੁਸੀਂ ਆਉਂਦੇ ਸਮੇਂ ਜਦੋਂ ਮਾਤਾ ਜੀ ਦੇ ਦਰਸ਼ਨ ਕਰਨ ਆਉਣੇ ਆ, ਕੋਈ ਵੀ ਵਿਅਕਤੀ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਬੈਠ ਕੇ ਨਾ ਆਵੇ। ਆਪਣੀਆਂ ਬੱਸਾਂ ਕਰਾਓ, ਪ੍ਰੋਪਰ ਸੀਟ ਦੇ ਉੱਪਰ ਬੈਠ ਕੇ ਆਰਾਮ ਨਾਲ ਆਓ ਤੇ ਜਾਓ, ਕਿਉਂਕਿ ਭਾਰ ਢੋਣ ਵਾਲੀ ਜਿਹੜੀ ਗੱਡੀ ਹੈ, ਉਹਦੇ ਉੱਪਰ ਬੈਠ ਕੇ ਕੋਈ ਵੀ ਵਿਅਕਤੀ ਜਿਹੜਾ ਸਫ਼ਰ ਨਹੀਂ ਕਰ ਸਕਦਾ। ਇਹਦੇ ਨਾਲ ਹੀ ਬੇਨਤੀ ਹੈ ਕਿ ਤਿੰਨ ਤਿੰਨ ਚਾਰ ਚਾਰ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆ, ਇਹ ਨਾ ਮੇਲੇ ਵਿੱਚ ਘੁੰਮਣ ਤੇ ਨਾਲ ਹੀ ਹੁੱਲੜਬਾਜੀ ਬਿਲਕੁਲ ਨਾ ਕਰਨ। ਤੇ ਹੋਰ ਅਦਬ ਬੜੇ ਅਦਬ ਤੇ ਸਤਿਕਾਰ ਨਾਲ ਸਾਰੀ ਸੰਗਤ ਨੂੰ ਬੇਨਤੀ ਕਿ ਆਪਣਾ ਕੀਮਤੀ ਸਮਾਨ, ਜਿਸ ਤਰ੍ਹਾਂ ਕੋਈ ਗੋਲਡ ਜਾਂ ਕੋਈ ਪੈਸੇ ਜਾਂ ਮੋਬਾਈਲ, ਇਹੋ ਜਿਹਾ ਮਤਲਬ ਕੋਸ਼ਿਸ਼ ਕਰੋ ਕਿ ਕੀਮਤੀ ਚੀਜ਼ ਨਾਲ ਨਾ ਲੈ ਕੇ ਆਂਦੀ ਜਾਵੇ। ਅਗਰ ਤੁਸੀਂ ਇਸ ਚੀਜ਼ ਦੇ ਸ਼ੌਕੀਨ ਹੋ ਕਿ ਆਪਾਂ ਸੋਨਾ ਪਾ ਕੇ ਰੱਖਣਾ, ਤਾਂ ਪਲੀਜ਼ ਇਸ ਚੀਜ਼ ਦਾ ਜਿਹੜਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਮੇਲੇ ਦੇ ਵਿੱਚ ਰਸ਼ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਚੀਜ਼ ਦਾ ਧਿਆਨ ਜਿਹੜਾ ਇਹ ਤੁਸੀਂ ਆਪ ਰੱਖਣਾ। ਬਾਕੀ ਜਿਹੜੇ ਵੀਰਾਂ ਨੇ ਲੰਗਰ ਲਾਏ ਆ, ਉਹਨਾਂ ਸਭ ਨੂੰ ਬੇਨਤੀ ਹੈ, ਲੰਗਰ ਤੇ ਦੁਕਾਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪਲੀਜ਼ ਸਾਡਾ ਜਿਹੜਾ ਰੋਡ ਹੈ, ਉਹਨੂੰ ਛੱਡ ਕੇ ਫਿਰ ਆਪਣੇ ਜਿਹੜੇ ਲੰਗਰ ਹੈ ਤੇ ਜਿਹੜੀਆਂ ਦੁਕਾਨਾਂ ਹੈ, ਉਹ ਲਾਈਆਂ ਜਾਣ। ਕਿਸੇ ਵੀ ਤਰੀਕੇ ਨਾਲ ਜਿਹੜਾ ਰੋਡ ਹੈ, ਉਹ ਨਾ ਮੱਲਿਆ ਜਾਵੇ ਤੇ ਸਫ਼ਰ ਦੌਰਾਨ ਕੋਈ ਵੀ ਸ਼ਰਧਾਲੂ ਜਿਹੜਾ ਆਪਣਾ ਵਹੀਕਲ ਜਿਹੜਾ ਰੋਡ ਦੇ ਉੱਪਰ ਰੋਂਗ ਪਾਰਕਿੰਗ ਨਾ ਕਰੇ। ਇਹਦੇ ਕਰਕੇ ਜਿਹੜਾ ਬਹੁਤ ਜਾਮ ਲੱਗ ਜਾਂਦਾ। ਅਗਰ ਜਾਮ ਲੱਗ ਵੀ ਜਾਂਦਾ, ਕਿਉਂਕਿ ਇੱਥੇ ਜਾਮ ਲੱਗਣਾ ਸੁਭਾਵਿਕ ਹੁੰਦਾ, ਕਿਉਂਕਿ ਮਾਤਾ ਜੀ ਦੀ ਜਿਹੜੇ ਸ਼ਰਧਾਲੂ ਹੈ, ਕਰੋੜਾਂ ਵਿੱਚ ਇਹਨਾਂ ਦੀ ਗਿਣਤੀ ਹੈ ਤੇ ਬਹੁਤ ਲੋਕ ਬੜੀਆਂ ਆਪਣੀਆਂ ਭਾਵਨਾਵਾਂ ਲੈ ਕੇ ਇੱਥੇ ਪਹੁੰਚਦੇ ਆ। ਇੱਥੇ ਜਾਮ ਲੱਗਣਾ ਸੁਭਾਵਿਕ ਹੀ ਹੈ। ਅਗਰ ਬਾਈ ਦੀ ਵੇ ਜਾਮ ਲੱਗ ਵੀ ਜਾਂਦਾ ਹੈ, ਤਾਂ ਤੁਸੀਂ ਉਹਦੇ ਵਿੱਚ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੋਆਪਰੇਟ ਕਰਨਾ ਹੈ। ਆਪਣੀ ਗੱਡੀ, ਆਪਣੀ ਬੱਸ, ਆਪਣੇ ਵਹੀਕਲ ਦੇ ਉੱਪਰ ਬੈਠ ਕੇ ਮਾਤਾ ਜੀ ਦਾ ਗੁਣਗਾਨ ਕਰਨਾ, ਜੈ ਮਾਤਾ ਦੀ, ਜੈ ਮਾਤਾ ਦੇ ਜੈਕਾਰੇ ਜਿਹੜੇ ਆ ਉੱਚੀ ਉੱਚੀ ਆਵਾਜ਼ ਦੇ ਨਾਲ ਛੱਡੋ, ਤਾਂ ਜੋ ਸਾਡਾ ਜਿਹੜਾ ਜਾਮ ਹੈ, ਉਹ ਵੀ ਇੱਕ ਕੀਰਤਨ ਹੀ ਬਣ ਜਾਵੇ। ਅਸੀਂ ਕੀ ਕਰਦੇ ਹਾਂ ਕਿ ਜਾਮ ਦੇ ਵਿੱਚੋਂ ਆਪਣੇ ਆਪ ਨੂੰ ਪਹਿਲਾਂ ਕੱਢਣ ਵਾਸਤੇ ਗੱਡੀਆਂ ਅੱਗੇ ਜਾ ਕੇ ਲਾਉਂਦੇ ਹਾਂ, ਜਿਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ। ਪਲੀਜ਼ ਇਸ ਕੰਮ ਵਾਸਤੇ ਪੁਲਿਸ ਨੂੰ ਜਿਹੜਾ ਕੋਆਪਰੇਟ ਹੈ, ਉਹ ਕੀਤਾ ਜਾਵੇ। ਤੇ ਬਾਕੀ ਅਸੀਂ ਹੁਸ਼ਿਆਰਪੁਰ ਪੁਲਿਸ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਮਾਤਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਕਿ ਤੁਸੀਂ ਆਪ ਜੀ ਆ ਕੇ ਜੋ ਆਪਣੀਆਂ ਸ਼ੁਭ ਕਾਮਨਾਵਾਂ, ਜੋ ਆਪਣੀਆਂ ਇੱਛਾਵਾਂ ਲੈ ਕੇ ਆਏ ਹੋ, ਮਾਤਾ ਜੀ ਉਹ ਆਪ ਜੀ ਦੀਆਂ ਪੂਰੀਆਂ ਕਰੇ। ਪਲੀਜ਼ ਫੇਰ ਸਭ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ, ਜੀ ਆਇਆਂ ਨੂੰ। ਤੁਹਾਡਾ ਅਸੀਂ ਬੜੀ ਬੇਸਬਰੀ ਨਾਲ ਇਹ ਇੰਤਜ਼ਾਰ ਕਰ ਰਹੇ ਹਾਂ। ਆਪਣੀਆਂ ਅੱਖਾਂ ਵਿਛਾ ਕੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ ਤੇ ਪਲੀਜ਼ ਤੁਸੀਂ ਆਓ, ਆਪਣੀਆਂ ਖੁਸ਼ੀਆਂ ਮਾਣੋ, ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਪਲੀਜ਼ ਪੁਲਿਸ ਤੇ ਪਬਲਿਕ ਦਾ ਸਾਥ ਦਿਓ। Thank you ਜੀ।